Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਅਸੀਂ ਮੰਗ ਕਰਾਂਗੇ ਇੱਕ ਵਾਰ ਫੇਰ, ਕੰਡੇ ਦੀ ਤਾਰ ਤੋਂ 5 ਕਿਲੋਮੀਟਰ ਦੇ ਵਿੱਚ ਵਿੱਚ ਜਿੰਨਾ ਏਰੀਆ ਪੰਜਾਬ ਦਾ, ਤਕਰੀਬਨ 1950 ਪਿੰਡ, ਕੋਈ 1950 ਪਿੰਡ ਪੈਂਦਾ ਜਿੰਨਾ, ਉਹਦੇ ਵਿੱਚ ਅਸੀਂ ਇਹ ਸਾਡੀ ਮੰਗ ਹੈ ਕਿ 18 ਸਾਲ ਤੋਂ 35 ਸਾਲ ਦੀ ਏਜ ਤੱਕ ਨੌਜਵਾਨ ਜਿੰਨੇ ਵੀ ਲੜਕੇ ਹੈ ਨੇ, ਜਿਹੜੇ ਫਿਜ਼ੀਕਲੀ ਫਿੱਟ ਨੇ, ਉਹਨਾਂ ਦੇ ਮੈਡੀਕਲ ਤੋਂ ਬਾਅਦ ਉਹਨਾਂ ਬੱਚਿਆਂ ਨੂੰ ਮੌਕਾ ਦਿੱਤਾ ਜਾਏ। ਗਵਰਨਮੈਂਟ ਆਫ ਇੰਡੀਆ ਆਨਰੇਰੀਅਮ ਦੇ, ਉਹਦਾ ਮਤਲਬ ਹੈ ਕਿ ਤਕਰੀਬਨ ਮਹੀਨੇ ਦੇ ਵਿੱਚ ਜੇ 10,000 ਰੁਪਇਆ ਵੀ ਦੇਣ ਤੇ ਅਸੀਂ 35 ਤੋਂ 40 ਹਜ਼ਾਰ ਆਪਣੇ ਨੌਜਵਾਨ ਬੱਚਿਆਂ ਨੂੰ ਰੋਜ਼ਗਾਰ ਦਾ ਸਾਧਨ ਦੇ ਸਕਦੇ ਹਾਂ ਬਾਰਡਰ। ਉਹਦਾ ਸਿਸਟਮ ਇਹ ਹੁੰਦਾ ਕਿ ਬਾਰਡਰ ਸਿਕਿਉਰਿਟੀ ਫੋਰਸ ਜਿਹੜੀ ਉੱਥੇ ਬਾਰਡਰ ਤੇ ਬੈਠੀ ਹੈ, ਉਹਨਾਂ ਦੀਆਂ ਟੀਮਸ ਹੀ, ਉਹਨਾਂ ਦੇ ਅਫਸਰ ਹੀ ਏਬਲ ਬੋਡੀਡ ਨੌਜਵਾਨਾਂ ਨੂੰ, ਜਿੱਥੇ ਅਸੀਂ ਉਹਨਾਂ ਨੂੰ ਆਰਮ ਕਰਨੇ ਆ, ਟ੍ਰੇਨ ਕਰਨੇ ਆ, ਉਹਨਾਂ ਕੋਲ ਫਿਰ ਅਸੀਂ ਕੰਮ ਵੀ ਲੈ ਸਕਦੇ ਹਾਂ। ਇੱਕ ਤੇ ਤਕਰੀਬਨ 35 ਤੋਂ 40 ਹਜ਼ਾਰ ਨੌਜਵਾਨਾਂ ਨੂੰ ਬਾਰਡਰ ਦੇ ਪਿੰਡਾਂ ਵਿੱਚ, ਗਰੀਬ ਪਿੰਡ ਨੇ, ਛੋਟੇ ਪਿੰਡ ਨੇ, ਆਬਾਦੀ ਬੜੀ ਥੋੜੀ ਹੈ, ਉੱਥੋਂ ਜੇ 35 40 40 ਨੌਜਵਾਨਾਂ ਨੂੰ ਨੌਕਰੀ ਦਿੱਤੀ ਜਾਏਗੀ ਤੇ ਜਿਹੜੇ ਉੱਥੋਂ ਦੇ ਬਾਰਡਰ ਦੇ ਪਿੰਡਾਂ ਦੇ ਸਕੂਲ ਹੈ ਨੇ ਜਾਂ ਉੱਥੋਂ ਦੀ ਹੈਲਥ ਸਰਵਿਸਿਜ਼ ਨੇ ਜਾਂ ਐਨੀਮਲ ਹਸਬੈਂਡਰੀ ਦੇ ਉੱਥੇ ਛੋਟੇ ਛੋਟੇ ਹਸਪੀਟਲ ਨੇ, ਉਹਨਾਂ ਦੀ ਦੇਖ ਰੇਖ ਵੀ ਇਹ ਨੌਜਵਾਨ ਕਰ ਸਕਦੇ। ਨੰਬਰ 2, ਪੰਜਾਬ ਪੁਲਿਸ ਦੀ ਕੋਤ ਦੇ ਵਿੱਚ ਤਕਰੀਬਨ ਕੋਈ 1.25 ਲੱਖ ਜਾਂ 1.5 ਲੱਖ ਤੋਂ ਵੱਧ ਪੁਰਾਣੀਆਂ ਆਬਸੋਲੀਟ ਜਿਹੜੀਆਂ 303 ਦੀਆਂ ਬੰਦੂਕਾਂ ਨੇ, ਜਿਹੜੀਆਂ ਅਸੀਂ ਇਸ ਟਾਈਮ ਇਸਤੇਮਾਲ ਨਹੀਂ ਕਰਦੇ, ਉਹ ਪੰਜਾਬ ਦੀ ਆਰਮਰੀ ਦੇ ਵਿੱਚ ਜਾਂ ਕੋਤਾਂ ਵਿੱਚ ਪਈਆਂ। ਅਸੀਂ ਉਹ 35 40 ਹਜ਼ਾਰ ਜਦੋਂ ਟ੍ਰੇਨਡ ਨੌਜਵਾਨ ਹੋ ਜਾਣ, ਬੀਐਸਐਫ ਟ੍ਰੇਨ ਕਰ ਲਏ, ਤੇ ਉਹਨਾਂ ਕੋਲ 8-10 ਘੰਟੇ ਉਹਨਾਂ ਪਿੰਡਾਂ 'ਚ ਕੰਮ ਵੀ ਲੈ ਸਕਦੇ। ਅਸੀਂ ਉਹਨਾਂ ਨੂੰ ਬਕਾਇਦਾ ਤੌਰ ਆਪਣੇ ਬਾਰਡਰ ਤੋਂ, ਕੰਡੇ ਵਾਲੀ ਤਾਰ ਤੋਂ 5 ਕਿਲੋਮੀਟਰ ਤੱਕ ਦੇ ਪਿੰਡਾਂ 'ਚ ਅਸੀਂ ਉਹਨਾਂ ਨੂੰ ਬਕਾਇਦਾ ਤੌਰ 35 40 40 ਲੋਕਾਂ ਨੂੰ ਪਿੰਡ ਦੇ ਵਿੱਚ ਵੈਪਨ ਵੀ ਦੇ ਸਕਦੇ ਹਾਂ ਤੇ ਸੈਕੰਡ ਲਾਈਨ ਆਫ ਡਿਫੈਂਸ ਵੀ ਬਣ। ਜਦੋਂ ਬੱਚਿਆਂ ਨੂੰ ਨੌਕਰੀ ਮਿਲੇਗੀ, ਉਹ ਇੰਟਰਨੈਸ਼ਨਲ ਤੁਹਾਡੇ ਵਾਸਤੇ, ਆਪਣੀਆਂ ਸਟੇਟ ਦੀਆਂ ਏਜੰਸੀਆਂ ਵਾਸਤੇ ਕੰਮ ਵੀ ਕਰਨਗੇ, ਇੰਟੈਲੀਜੈਂਸ ਵੀ ਦੇਣਗੇ, ਕੋਈ ਇੰਟਰਨੈਸ਼ਨਲ ਬਾਰਡਰ ਤੋਂ ਸਮਗਲਿੰਗ ਹੁੰਦੀ ਉਹਦੇ 'ਚ ਹੀ ਰੋਕਣ ਦੇ ਵਿੱਚ ਮਦਦ ਕਰਨਗੇ। ਸੋ ਸੈਕੰਡ ਡਿਮਾਂਡ ਸਾਡੀ ਜਿਹੜੀ ਹੈ।